ਬੱਚੇ ਨੂੰ ਝਿੜਕਣਾ, ਕੁੱਟਣਾ, ਮਾਰਨਾ, ਏਦੂ ਵੱਡਾ ਤੂੰ ਸਰਾਫ ਨਹੀਂ ਨਿਆਣੇ ਨੂੰ ਦੇ ਸਕਦਾ। ਜ਼ਹਿਰ ਉਹਦੇ ਅੰਦਰ ਰਹਿ ਜਾਣੀ ਹੈ, ਤੂੰ ਮਰ ਜਾਣਾ ਹੈ, ਗੁੱਸਾ ਉਹਦਾ ਕਦੇ ਨਿਕਲਣਾ ਹੀ ਨਹੀਂ। ਥੱਪੜ ਮਾਰਨਾ ਬੱਚੇ ਨੂੰ, ਕੁੱਟਣਾ, ਹਿੱਟ ਕਰਨਾ, ਬੱਚੇ ਨੂੰ ਸਿਰਫ ਪਿਆਰ ਦਿਓ, ਪਿਆਰ ਦਿਓ, ਉਹਦੇ ਅੰਦਰ ਕਿਸੇ ਵੀ ਤਰ੍ਹਾਂ ਗੰਢ ਨਾ ਵੱਜ ਜਾਏ। ਜਿਹੜੀ ਤੁਸੀਂ ਸਮਝਾਉਣਾ ਹੈ, ਪੁੱਤ ਪੜ੍ਹਿਆ ਕਰ, ਇਹਨੂੰ ਇੰਨੇ ਵਧੀਆ ਤਰੀਕੇ ਨਾਲ ਕਹਿਣਾ ਹੈ, ਜੱਫੀ ਪਾ ਕੇ ਗੱਲ ਕਰਕੇ ਕਹਿਣਾ, ਪੁੱਤ ਓਏ ਪੜ੍ਹਾਈ ਦੀ ਬੜੀ ਲੋੜ ਹੈ, ਐਂ ਕਹਿਣਾ, ਪੁੱਤ ਪੜ੍ਹ ਲਿਆ ਕਰ, ਐਦਾਂ ਕਹਿਣਾ ਹੈ। ਮਿਹਣੇ ਨਹੀਂ ਦੇਣੇ, ਤੇਰੀਆਂ ਫੀਸਾਂ ਭਰਦਾ, ਤੇਰਾ ਐਂ ਕਰਦਾ, ਤੇਰਾ ਐ, ਐ ਨਹੀਂ ਕਹਿਣਾ। ਬੜੇ ਪਿਆਰ ਨਾਲ, ਬੜੇ ਪਿਆਰ ਨਾਲ ਪੂਰਾ। ਇੱਧਰ ਸੁਣੋ, ਪਹਿਲਾਂ ਚੰਗੀ ਤਰ੍ਹਾਂ ਪਿਆਰ ਨਾਲ ਭਰ, ਸ਼ਾਂਤ ਹੋ, ਟਿਕ, ਫੇਰ ਨਿਆਣੇ ਨਾਲ ਗੱਲ ਕਰ। ਤੇ ਜੇ ਨੰਬਰ ਘੱਟ ਆਏ ਹੋਣ ਨਾ, ਗੋਦੀ 'ਚ ਬਹਾ ਲਿਆ ਕਰ, ਆ ਜਾ ਪੁੱਤ ਓਏ, ਓਏ ਨੰਬਰਾਂ ਦੇ ਸਿਰ ਤੇ ਥੋੜਾ ਰੋਟੀ ਖਾਣੀ ਐ, ਕੋਈ ਨਹੀਂ ਐਤਕੀ ਨਹੀਂ ਆਏ ਗਾਂਹ ਆ ਜਾਣਗੇ। ਐ ਬੱਚੇ ਨੂੰ ਪਿਆਰ ਦੇਣਾ ਤਾਂ ਜੋ ਉਹਦੇ ਅੰਦਰ ਨਫ਼ਰਤ ਨੂੰ ਥਾਂ ਹੀ ਨਾ ਮਿਲੇ। ਫਿਰ ਕੀ ਹੋ ਗਿਆ ਮੇਰੇ ਬੱਚੇ ਦੇ ਨੰਬਰ ਘੱਟ ਆ ਗਏ, ਫਿਰ ਕੀ ਹੋ ਗਿਆ ਪੁੱਤ ਓਏ ਮੈਂ ਤੇਰੇ ਨਾਲ ਆ, ਫਿਰ ਕੀ ਹੋਇਆ, ਐਂ ਕਹਿਣਾ। ਇਹ 10 ਸਾਲ ਦਾ ਪੀਰੀਅਡ ਬੱਚੇ ਦਾ, 12 ਕੁ ਸਾਲ ਦਾ ਇਦਾਂ ਦਾ ਹੁੰਦਾ ਹੈ ਕਿ ਨਿਆਣੇ ਦਾ ਦਿਮਾਗ ਬਣ ਰਿਹਾ, ਉਹਦੀ ਸਾਈਕੋਲੋਜੀ ਕਿਵੇਂ ਦੀ ਹੈ, ਉਹਦੀ ਸੋਚ ਕਿਵੇਂ ਦੀ ਬਣ ਰਹੀ ਹੈ ਬੱਚੇ ਦੀ। ਤੇ ਸਾਡੇ ਵਾਲੇ ਨਿੱਕੇ ਨਿੱਕੇ ਨਿਆਣਿਆਂ ਨੂੰ ਸੁਣਾਉਣ ਲੱਗ ਜਾਂਦੇ ਨੇ, ਤੈਨੂੰ ਪਤਾ ਹੈ 50,000 ਫੀਸ ਹੈ ਤੇਰੀ ਜਾਂਦੀ, ਐਂ ਕਹਿਣਗੇ, ਪੜ੍ਹ ਲਿਆ ਕਰ, ਸਾਡੇ ਪਿਓ ਨੇ ਨਹੀਂ ਪੜ੍ਹਾਇਆ ਤੈਨੂੰ ਪੜ੍ਹਾ ਰਹੇ ਆ। ਉਹ ਕਹਿੰਦਾ ਵੀ ਤੇਰੇ ਵਾਲੇ ਨੰਬਰ ਵੀ ਹੁਣ ਮੈਂ ਹੀ ਲੈ ਕੇ ਆਵਾਂ। ਆਹੋ, ਵੀ ਜਿਹੜੇ ਤੇਰੇ ਨਹੀਂ ਆਏ ਉਹ ਵੀ ਮੈਂ ਲਿਆਵਾਂ, ਜਿਹੜਾ ਤੇਰੀਆਂ ਕਸਰਾਂ ਰਹਿ ਗਈਆਂ ਤੂੰ ਹੁਣ ਮੇਰੇ ਤੋਂ ਪੂਰੀਆਂ ਕਰਨੀਆਂ ਨੇ। ਆਹੀ ਕਹਿੰਦੇ ਨੇ ਸਾਰਾ ਦਿਨ ਨਿਆਣਿਆਂ ਨੂੰ। ਉਹ ਭਰਾਵਾ ਇਹ ਚੇਤਾ ਰੱਖਣਾ, ਉਹਨੂੰ ਸਿਰਫ ਪਿਆਰ ਦੇਣਾ, ਪਿਆਰ ਦੇਣਾ। ਪਿਆਰ ਐਸੀ ਚੀਜ਼ ਹੈ, ਕਲਗੀਆਂ ਵਾਲੇ ਪਾਤਸ਼ਾਹ ਨੇ ਜੋਰਾਵਰ ਸਿੰਘ ਬਾਬਾ ਫਤਿਹ ਸਿੰਘ ਹੁਣਾਂ ਨੂੰ ਪਿਆਰ ਹੀ ਦਿੱਤਾ ਹੈ। ਤੇ ਜਿਹੜੀ ਚੀਜ਼ ਪਿਆਰ ਨਾਲ ਸਵਰ ਸਕਦੀ ਹੈ ਉਹ ਗੁੱਸੇ ਨਾਲ ਨਹੀਂ ਸਵਰ ਸਕਦੀ।